ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਦੱਸਣ ਜਾ ਰਹੇ ਹਾਂ। ਬਿਕਰਮ ਮਜੀਠੀਆ ਦੀਆਂ ਲਗਾਤਾਰ ਮੁਸ਼ਕਿਲਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ। ਕੋਈ ਰਾਹਤ ਬਿਕਰਮ ਮਜੀਠੀਆ ਨੂੰ ਨਹੀਂ ਮਿਲੀ ਤੇ ਹੁਣ ਪੰਜਾਬ ਤੋਂ ਬਾਹਰ ਜਾਇਦਾਦਾਂ ਦੀ ਜਿਹੜੀ ਜਾਂਚ ਵਿਜੀਲੈਂਸ ਦੇ ਵੱਲੋਂ ਕੀਤੀ ਜਾ ਰਹੀ ਆ। ਪਹਿਲਾਂ ਬਿਕਰਮ ਮਜੀਠੀਆ ਨੂੰ ਹਿਮਾਚਲ ਦੇ ਵਿੱਚ ਲੈ ਕੇ ਗਏ ਤੇ ਹੁਣ ਯੂਪੀ ਦੇ ਵਿੱਚ ਬਿਕਰਮ ਮਜੀਠੀਆ ਦੀ ਜਾਇਦਾਦਾਂ ਦੀ ਜਾਂਚ ਕੀਤੀ ਜਾ ਰਹੀ ਆ। ਤਕਰੀਬਨ ਬੀਤੇ ਕੱਲ ਪੰਜਾਬ ਜਿਹੜੀ ਪੰਜਾਬ ਵਿਜੀਲੈਂਸ ਦੇ ਵੱਲੋਂ, ਵਿਜੀਲੈਂਸ ਬਿਊਰੋ ਦੇ ਵੱਲੋਂ ਯੂਪੀ ਦੇ ਵਿੱਚ ਬਿਕਰਮ ਮਜੀਠੀਆ ਦੀ ਜਾਇਦਾਦ ਦੀ 5 ਘੰਟੇ ਤੱਕ ਜਾਂਚ ਕੀਤੀ ਗਈ। ਤਾਂ ਸਿਰਾਇਆ ਡਿਸਟਿਲਰੀ ਦੀ ਜਿਹੜੀ ਆ ਉੱਥੇ ਜਾ ਕੇ ਵਿਜੀਲੈਂਸ ਦੇ ਵੱਲੋਂ ਜਾਂਚ ਕੀਤੀ ਗਈ। 5 ਘੰਟੇ ਤੱਕ ਵਿਜੀਲੈਂਸ ਟੀਮ ਨੇ ਬਿਕਰਮ ਮਜੀਠੀਆ ਦੀ ਪੰਜਾਬ ਤੋਂ ਬਾਹਰ ਜੋ ਜਾਇਦਾਦ ਹੈ ਉਸ ਦੀ ਜਾਂਚ ਕੀਤੀ ਆ। ਤਾਂ ਮੁਸ਼ਕਿਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਹਿਮਾਚਲ ਤੋਂ ਬਾਅਦ ਹੁਣ ਯੂਪੀ ਪਹੁੰਚੀ ਆ ਵਿਜੀਲੈਂਸ ਦੀ ਟੀਮ। ਬਿਕਰਮ ਮਜੀਠੀਆ ਦੇ ਲਈ ਇਹ ਇੱਕ ਵੱਡੇ ਝਟਕੇ ਵਾਲੀ ਗੱਲ ਹੈ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਭ ਤੋਂ ਅਹਿਮ ਤੇ ਵੱਡੀ ਅਪਡੇਟ ਹੈ ਕਿ ਹੁਣ ਪਹਿਲਾਂ ਯੂਪੀ ਦੇ ਗੋਰਖਪੁਰ ਦੇ ਵਿੱਚ ਜਾਂਚ ਕੀਤੀ, ਹੁਣ ਯੂਪੀ ਦੇ ਗੋਰਖਪੁਰ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪਹਿਲਾਂ ਹਿਮਾਚਲ ਦੇ ਵਿੱਚ ਜਾਂਚ ਕੀਤੀ ਸੀ। ਤਾਂ 5 ਘੰਟੇ ਤੱਕ ਵਿਜੀਲੈਂਸ ਟੀਮ ਜਾਂਚ ਕਰਦੀ ਆ। ਤਾਂ ਜਿਹੜੀ ਪੰਜਾਬ ਤੋਂ ਬਾਹਰ ਜ਼ਮੀਨਾਂ ਜਾਇਦਾਦਾਂ ਨੇ ਬਿਕਰਮ ਮਜੀਠੀਆ ਦੀ, ਉਹਨਾਂ ਦੀ ਹੁਣ ਜਾਂਚ ਹੋ ਰਹੀ ਆ। ਪੰਜਾਬ ਤੋਂ ਬਾਹਰ ਜਿਹੜੀ ਆ ਜਾਂਚ ਹੋ ਰਹੀ ਆ। ਹਿਮਾਚਲ ਤੋਂ ਬਾਅਦ ਯੂਪੀ ਦੇ ਵਿੱਚ ਵਿਜੀਲੈਂਸ ਦੀ ਟੀਮ ਪਹੁੰਚੀ ਆ। ਦੂਜੇ ਪਾਸੇ ਐਨਸੀਬੀ ਨੂੰ ਹੁਣ ਜਾਂਚ ਸੌਂਪੇਗੀ। ਅਗਲੇ ਹਫਤੇ ਦੇ ਵਿੱਚ ਵਿਜੀਲੈਂਸ ਐਨਸੀਬੀ ਨੂੰ ਜਾਂਚ ਸੌਂਪੇਗੀ। ਵਿਜੀਲੈਂਸ ਇਸ ਪੂਰੇ ਮਾਮਲੇ ਦੀ ਤਹਿ ਤੱਕ ਜਾ ਰਹੀ ਆ। ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ। ਸਿਰਾਇਆ ਡਿਸਟਿਲਰੀ ਦੀ ਕੀਤੀ ਗਈ ਚੈਕਿੰਗ। ਚੈਕਿੰਗ ਜਿਹੜੀ ਆ ਸਿਰਾਇਆ ਡਿਸਟਿਲਰੀ ਦੀ ਕੀਤੀ ਗਈ ਆ। ਬਿਕਰਮ ਮਜੀਠੀਆ ਦੀਆਂ ਜਾਇਦਾਦਾਂ ਦੀਆਂ ਹੁਣ ਜਾਂਚਾਂ ਤੇਜ਼ ਹੋ ਚੁੱਕੀਆਂ। ਵਿਜੀਲੈਂਸ ਦਾ ਐਕਸ਼ਨ ਹੁਣ ਲਗਾਤਾਰ ਦੇਖਣ ਨੂੰ ਮਿਲ ਰਿਹਾ, ਕਸੂਤੇ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਅਕਾਲੀ ਦਲ ਇਸ ਗ੍ਰਿਫਤਾਰੀ ਨੂੰ ਪੋਲੀਟੀਕਲ ਵੈਂਡੇਟਾ ਦੱਸ ਰਿਹਾ, ਬਦਲਾਖੋਰੀ ਦੀ ਰਾਜਨੀਤੀ ਦੱਸ ਰਿਹਾ। ਪਰ ਅਦਾਲਤ ਦੇ ਵੱਲੋਂ ਵੀ ਹੁਣ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ, ਸ਼ਿਮਲਾ ਪੁਲਿਸ ਮੁਖੀ ਨੂੰ ਵਿਜੀਲੈਂਸ ਨੂੰ ਸਹਿਯੋਗ ਦੇਣ ਦੇ ਲਈ ਹੁਕਮ ਜਾਰੀ ਕਰ ਦਿੱਤੇ। ਤੇ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਅੱਜ ਅਦਾਲਤ ਦੇ ਵਿੱਚ ਮੁੜ ਤੋਂ ਪੇਸ਼ੀ ਹੋਣੀ ਆ, ਕਿਉਂਕਿ ਕੋਰਟ ਦੇ ਵੱਲੋਂ ਜੋ ਰਿਮਾਂਡ ਦਿੱਤਾ ਗਿਆ ਸੀ ਬਿਕਰਮ ਮਜੀਠੀਆ ਦਾ 4 ਦਿਨ ਦਾ, ਉਹ ਰਿਮਾਂਡ ਅੱਜ ਖਤਮ ਹੋਣ ਜਾ ਰਿਹਾ। ਰਿਮਾਂਡ ਖਤਮ ਹੋਣ ਤੋਂ ਬਾਅਦ ਦੁਬਾਰਾ ਤੋਂ ਬਿਕਰਮ ਮਜੀਠੀਆ ਦੀ ਪੇਸ਼ੀ ਹੋਣੀ ਆ। ਪੇਸ਼ੀ ਦੇ ਵਿੱਚ ਆਖਰ ਕੀ ਬਿਕਰਮ ਮਜੀਠੀਆ ਦਾ ਦੁਬਾਰਾ ਤੋਂ ਵਿਜੀਲੈਂਸ ਨੂੰ ਰਿਮਾਂਡ ਮਿਲਦਾ ਜਾਂ ਫਿਰ ਬਿਕਰਮ ਮਜੀਠੀਆ ਨੂੰ ਕੋਈ ਵੱਡੀ ਰਾਹਤ ਮਿਲ ਸਕਦੀ ਆ, ਕਿਉਂਕਿ ਜੋ ਅਕਾਲੀ ਦਲ ਦੇ ਵਕੀਲ ਅਰਸ਼ਦੀਪ ਕਲੇਰ ਨੇ ਉਹ ਲਗਾਤਾਰ ਕਹਿ ਰਹੇ ਨੇ ਕਿ ਇਹ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦੇ ਨਾਲ ਕੀਤਾ ਜਾ ਰਿਹਾ। ਪਹਿਲਾਂ ਡਰੱਗ ਦਾ ਮਾਮਲਾ ਦਰਜ ਕੀਤਾ, ਐਨਡੀਪੀਐਸ ਦਾ ਮਾਮਲਾ 2021 ਦੇ ਵਿੱਚ ਬਿਕਰਮ ਮਜੀਠੀਆ ਦੇ ਉੱਤੇ ਦਰਜ ਕੀਤਾ ਜਾਂਦਾ, ਉਸ ਮਾਮਲੇ ਦੇ ਵਿੱਚ ਵੀ ਕਹਿੰਦੇ ਕੁਝ ਹੱਥ ਨਹੀਂ ਲੱਗਦਾ ਤੇ ਹੁਣ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਜਾਂਦੀ ਆ। ਕਹਿੰਦੇ ਇਸ ਮਾਮਲੇ ਦੇ ਵਿੱਚ ਵੀ ਕੱਖ ਹੱਥ ਨਹੀਂ ਲੱਗਣਾ। ਪਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਹੁਣ ਵਿਜੀਲੈਂਸ ਦਾ ਸਹਿਯੋਗ ਸਾਬਕਾ ਡੀਜੀਪੀ ਵੀ ਕਰ ਰਹੇ ਨੇ, ਸਾਬਕਾ ਡਿਪਟੀ ਡਾਇਰੈਕਟਰ ਈਡੀ ਦੇ ਉਹ ਵੀ ਕਰ ਰਹੇ ਨੇ। ਦਿੱਲੀ ਦੀ ਪੁਲਿਸ ਨੂੰ ਵੀ ਕਹਿ ਦਿੱਤਾ, ਹੁਕਮ ਜਾਰੀ ਕਰ ਦਿੱਤੇ, ਸ਼ਿਮਲਾ ਦੀ ਪੁਲਿਸ ਨੂੰ ਵੀ ਕਹਿ ਦਿੱਤਾ, ਹਿਮਾਚਲ ਵੀ ਲੈ ਕੇ ਜਾਇਆ ਜਾ ਰਿਹਾ ਬਿਕਰਮ ਮਜੀਠੀਆ ਨੂੰ। ਯੂਪੀ ਦੇ ਗੋਰਖਪੁਰ ਦੇ ਵਿੱਚ ਵੀ ਬਿਕਰਮ ਮਜੀਠੀਆ ਦੀ ਜਾਇਦਾਦਾਂ ਦੀ ਜਾਂਚ ਕੀਤੀ ਜਾ ਰਹੀ ਆ। ਤਾਂ ਇਹ ਸਭ ਦੇ ਵਿਚਾਲੇ ਜਿਹੜੀ ਗੱਲ ਕੀਤੀ ਜਾਵੇ, ਬਿਕਰਮ ਮਜੀਠੀਆ ਹੁਣ ਕਸੂਤੇ ਘਿਰ ਚੁੱਕੇ ਨੇ। ਅਕਾਲੀ ਦਲ ਹਾਲਾਂਕਿ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਅਕਾਲੀ ਦਲ ਕਹਿ ਰਿਹਾ ਕਿ ਇਹ ਸਿਰਫ ਤੇ ਸਿਰਫ ਜਾਣਬੁੱਝ ਕੇ ਕੀਤਾ ਜਾ ਰਿਹਾ। ਬਿਕਰਮ ਮਜੀਠੀਆ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਬੋਲਦੇ ਸੀ, ਉਹਨਾਂ ਦੇ ਪਰਿਵਾਰ ਦੇ ਬਾਰੇ ਬੋਲਦੇ ਸੀ, ਇਸ ਕਰਕੇ ਸਿਰਫ ਔਰ ਸਿਰਫ ਇਹ ਸਿਆਸੀ ਕਿੜ ਕੱਢਣ ਦੇ ਲਈ ਬਦਲਾ ਲਿਆ ਜਾ ਰਿਹਾ। ਇਹ ਬਿਕਰਮ ਮਜੀਠੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਬਿਕਰਮ ਮਜੀਠੀਆ ਨੂੰ ਚੁੱਪ ਕਰਾਉਣ ਦੇ ਲਈ ਡਰਾਇਆ ਜਾ ਰਿਹਾ। ਪਹਿਲਾਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਅਜਿਹਾ ਕੀਤਾ ਸੀ, ਸੁਖਪਾਲ ਸਿੰਘ ਖਹਿਰਾ ਨੂੰ ਘਰੋਂ ਪੁਲਿਸ ਦੇ ਵੱਲੋਂ ਚੱਕਿਆ ਗਿਆ ਸੀ। ਉਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੂੰ ਘਰੋਂ ਚੱਕਿਆ ਗਿਆ, ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਐਨਡੀਪੀਐਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਸੁਪਰੀਮ ਕੋਰਟ ਤੋਂ ਮਿਲੀ ਸੀ, ਜ਼ਮਾਨਤ ਸੁਪਰੀਮ ਕੋਰਟ ਤੋਂ ਮਿਲੀ ਸੀ। ਪਟਿਆਲਾ ਦੀ ਜੇਲ੍ਹ ਦੇ ਵਿੱਚ 6 ਮਹੀਨੇ ਤੱਕ ਬਿਕਰਮ ਮਜੀਠੀਆ ਰਹਿ ਕੇ ਗਏ ਸੀ, ਪਰ ਹੁਣ ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ, ਜਾਇਦਾਦਾਂ ਦੀਆਂ ਲਗਾਤਾਰ ਜਾਂਚਾਂ ਕੀਤੀਆਂ ਜਾ ਰਹੀਆਂ। ਤਾਂ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਮਿਲਦੀ ਆ ਅੱਜ ਜਾਂ ਫਿਰ ਦੁਬਾਰਾ ਤੋਂ ਬਿਕਰਮ ਮਜੀਠੀਆ ਦਾ ਰਿਮਾਂਡ ਮਿਲਦਾ, ਦੇਖਣ ਵਾਲੀ ਗੱਲ ਹੈ।